ਹਾਂਜੀ ਭੈਣੋ, ਕੀ ਹਾਲ ਚਾਲ? ਹੋਰ ਸਭ ਵਧੀਆ? ਤੇ ਆਪਾਂ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਜਿਹੜੇ ਆਪਣੇ ਕੋਲੋਂ ਸੂਟ ਸਟਿਚ ਹੋ ਕੇ ਜਾ ਰਹੇ ਆ, ਆਪਾਂ ਉਹ ਸੂਟ ਦਿਖਾਵਾਂਗੇ ਤੁਹਾਨੂੰ ਕਿੱਦਾਂ ਆਪਾਂ ਸਟਿਚ ਕਰਦੇ ਆ। ਤਾਂ ਦੇਖੋ, ਇਹ ਵਾਲਾ ਨੈਕ ਦੇ ਉੱਪਰ ਇਹ ਕਢਾਈ ਸੀਗੀ, ਤਾਂ ਇਦਾਂ ਆਪਾਂ ਰੈਡੀ ਕੀਤਾ ਲੈਸ ਦੇ ਨਾਲ। ਇਦਾਂ ਆਪਾਂ ਇਹਦੇ ਸਾਈਡ ਤੇ ਇਦਾਂ ਬਰੀਕ ਲੈਸ ਲਾਈ ਆ, ਨੀਚੇ ਔਰਗੈਂਜਾ ਲੈਸ ਲਾਈ ਆ। ਤਾਂ ਬਾਹਾਂ ਤੇ ਵੀ ਆਪਾਂ ਇਦਾਂ ਹੀ ਕੀਤਾ ਵਾ ਜਿੱਦਾਂ ਆਪਾਂ ਘੇਰੇ ਤੇ ਲਗਾਈ ਆ। ਇਹਦੇ ਨਾਲ ਆਪਾਂ ਸਲਵਾਰ ਦੇ ਵਿੱਚ ਵੀ ਥੋੜਾ ਡਿਜ਼ਾਈਨ ਪਾਇਆ ਵਾ, ਜਿੱਦਾਂ ਕਮੀਜ਼ ਤੇ ਲੈਸ ਲਾਈ ਆ ਉਦਾਂ ਆਪਾਂ ਪੌਂਚਿਆਂ ਤੇ ਲਾ ਕੇ ਵਿਚਾਲੇ ਆਪਾਂ ਇਦਾਂ ਅਟੈਚ ਕੀਤੀ ਹੋਈ ਆ ਲੈਸ। ਬਹੁਤ ਹੀ ਸੋਹਣਾ ਸੂਟ ਬਣ ਜਾਂਦਾ ਇਦਾਂ। ਇੱਕ ਇਹ ਵਾਲਾ ਸੂਟ ਆ, ਇਹ ਬਲੈਕ ਕਲਰ ਦੇ ਵਿੱਚ ਆ, ਮਸਲੀਨ ਦਾ ਸੂਟ ਆ ਇਹ। ਤਾਂ ਇਹਦੇ ਵੀ ਆਪਾਂ ਨੈਕ ਇਦਾਂ ਬਣਾਇਆ ਵਾ ਡਿਜ਼ਾਈਨ ਪਾ ਕੇ। ਬਾਹਾਂ ਇਹਦੀਆਂ ਆ ਜਾਣਗੀਆਂ ਸਿੰਪਲ ਦੇ ਵਿੱਚ, ਬਾਕੀ ਆਪਾਂ ਸਿੰਪਲ ਹੀ ਰੱਖਿਆ ਇਹ ਸੂਟ। ਤੇ ਇਹਦੇ ਸਲਵਾਰ ਦੇ ਆਪਾਂ ਇੱਥੇ ਪੈਂਡਿਕਸ ਦਿੱਤੇ ਆ ਵਿੱਚ ਦੋ, ਤੇ ਇਦਾਂ ਉੱਪਰ ਤੇ ਨੀਚੇ ਦੋ ਲੈਸਾਂ ਲਾਈਆਂ ਵਾ। ਬਹੁਤ ਹੀ ਸੋਹਣੀ ਸਲਵਾਰ ਲੱਗਦੀ ਨਾਲ ਇਹਦੇ ਇਦਾਂ। ਇਹ ਬਲੈਕ ਕਲਰ ਦਾ ਸੂਟ ਆ। ਤੇ ਆਹ ਵਾਲਾ ਸੂਟ ਆ ਜਿਹੜਾ, ਇਹਦੇ ਵੀ ਆਪਾਂ ਨੈਕ ਤੇ ਇਦਾਂ ਡਿਜ਼ਾਈਨ ਕੀਤਾ ਵਾ, ਬਹੁਤ ਹੀ ਸੋਹਣਾ ਲੱਗਦਾ ਵਾ, ਪਾਨ ਪੱਤਾ ਜਿਹਾ ਡਿਜ਼ਾਈਨ ਬਣਾਇਆ ਵਾ। ਬਾਕੀ ਇਹਦੇ ਇਦਾਂ ਹੀ ਆਪਾਂ ਲੈਸ ਦਿੱਤੀ ਆ ਸਿੰਪਲ। ਇਹ ਕਾਟਨ ਦਾ ਸੂਟ ਆ ਤੇ ਸਲਵਾਰ ਇਹਦੇ ਨਾਲ ਜਮਾ ਸਿੰਪਲ ਆ ਜੂਗੀ, ਸਲਵਾਰ ਤੇ ਨਹੀਂ ਆਪਾਂ ਕੁਝ ਕੀਤਾ ਵਾ। ਤੇ ਬਾਕੀ ਆਪਾਂ ਦੁਪੱਟਾ ਇਹਦੇ ਨਾਲ ਮਸਲੀਨ ਦਾ, ਇਹ ਆਪਣੇ ਕੋਲ ਹੀ ਕਿਸੇ ਨੇ ਬਾਏ ਕੀਤਾ ਵਾ ਸੂਟ। ਦੁਪੱਟਾ ਮਸਲੀਨ ਦਾ ਆਊਗਾ ਇਹਦੇ ਨਾਲ, ਬਹੁਤ ਹੀ ਸੋਹਣਾ ਸੂਟ ਆ। ਇੱਕ ਇਹ ਵਾਲਾ ਸੂਟ ਆ, ਇਹ ਵੀ ਆਪਣੇ ਤੋਂ ਹੀ ਕਿਸੇ ਕਸਟਮਰ ਨੇ ਬਾਏ ਕੀਤਾ ਵਾ। ਇਹ ਮਸਲੀਨ ਦਾ ਸੂਟ ਆ, ਇਹ ਮਸਲੀਨ ਦਾ ਸੂਟ ਆ। ਇਦਾਂ ਆਪਾਂ ਇਹਦੇ ਪਾਈਪਿੰਗ ਹੀ ਕੱਢੀ ਆ ਸੂਟ ਤੇ, ਤੇ ਬਾਕੀ ਇਹਦੇ ਇੱਥੋਂ ਤੱਕ ਕਢਾਈ ਸੀਗੀ, ਤਾਂ ਉੱਪਰ ਆਪਾਂ ਇਦਾਂ ਨੈਕ ਡਿਜ਼ਾਈਨ ਬਣਾਇਆ ਉਹਦੀ। ਬਾਟਮ ਇਹਦੀ ਪਲੇਨ ਹੀ ਆਊਗੀ ਤੇ ਦੁਪੱਟਾ ਇਹਦਾ ਹੈਗਾ ਮਸਲੀਨ ਦਾ, ਬਾਕੀ ਵਿੱਚ ਔਰਗੈਂਜਾ ਪੈਚ ਅਟੈਚ ਕੀਤਾ ਹੋਇਆ ਵਾ। ਇਹ ਵੀ ਆਪਣੇ ਤੋਂ ਹੀ ਕਿਸੇ ਕਸਟਮਰ ਨੇ ਬਾਈ ਕੀਤਾ ਸੀ। ਇਦਾਂ ਤੁਸੀਂ ਵੀ ਜੇ ਕਰਵਾਉਣੇ ਆ ਤਾਂ ਸਟਿਚ ਆਪਾਂ ਤੋਂ ਇਦਾਂ ਅਲੱਗ-ਅਲੱਗ ਡਿਜ਼ਾਈਨ ਤਾਂ ਆਪਾਂ ਕਰਦੇ ਆ ਸਟਿਚ। ਹੁਣ ਆਪਾਂ YouTube ਤੇ ਹੀ ਵੀਡੀਓ ਪਾਇਆ ਕਰਾਂਗੇ। ਪਹਿਲਾਂ ਆਪਾਂ WhatsApp ਤੇ ਹੀ ਆਪਣਾ ਚੱਲੀ ਜਾਂਦਾ ਸੀ, ਸੋ ਆਪਾਂ ਕਹਿੰਦੇ ਆ ਵੀ ਭੈਣਾਂ ਚੱਲ ਹੋਰ ਵੀ ਜਿਨ੍ਹਾਂ ਨੇ ਵੀ ਡਿਜ਼ਾਈਨ ਇਦਾਂ ਦੇ ਲੈਣੇ ਆ, ਬਣਵਾਉਣੇ ਆ ਆਪਣੇ ਤੋਂ, ਆਪਾਂ WhatsApp ਇਹਦੇ ਵੀਡੀਓ ਦੇ ਉੱਪਰ ਆਪਾਂ ਇੱਕ WhatsApp number ਦਵਾਂਗੇ, ਤਾਂ ਤੁਸੀਂ ਉਹ ਤੇ ਮੈਸੇਜ ਕਰਕੇ ਮੈਨੂੰ ਕੁਝ ਵੀ ਪੁੱਛ ਸਕਦੇ ਆ। ਤੇ ਆਪਾਂ ਵੀਡੀਓ ਸੂਟਾਂ ਦੀਆਂ ਵੀ ਪਾਇਆ ਕਰਾਂਗੇ, ਜਿਹੜੇ ਅਨਸਟਿਚ ਸੂਟ ਆ, ਤਾਂ ਤੁਸੀਂ ਸਟਿਚ ਵੀ ਕਰਵਾ ਸਕਦੇ ਆ, ਅਨਸਟਿਚ ਵੀ ਲੈ ਸਕਦੇ ਆ। ਠੀਕ ਆ, ਓਕੇ, thank you.